ਸਾਨੂੰ ਤਾਂ ਇਹੋ ਜਿਹੀਆਂ ਗੱਲਾਂ ਵੀ ਆਈਆਂ ਵੀ ਇਹਨਾਂ ਤੇ ਪ੍ਰੈਸ਼ਰ ਪਾ ਰਹੀ ਹੈ ਹਰਿਆਣਾ ਸਰਕਾਰ ਕਿ ਇਹ ਸ਼ੁਭਕਰਨ ਦੀ ਡੈੱਡ ਬਾਡੀ ਸਾਨੂੰ ਦਿੱਤੀ ਜਾਵੇ। ਅਸੀਂ ਕਹਿੰਦੇ ਆ ਵੀ ਉਹਦੀ ਜਿਹੜੀ ਮੌਤ ਹੈ ਚੱਕਿਆ ਕਿਹਨੇ ਆ? ਨਾ ਹਰਿਆਣਾ ਪੁਲਿਸ ਨੇ ਚੱਕਿਆ, ਨਾ ਉਹ ਪੰਜਾਬ ਪੁਲਿਸ ਨੇ ਚੱਕਿਆ, ਚੱਕਿਆ ਤਾਂ ਅਸੀਂ ਉਹ। ਸਾਡੇ ਮੁੰਡੇ ਨਾਲ ਉਹਨੂੰ ਜਿਹੜੇ ਲੈ ਕੇ ਆਏ, ਉਹਨੂੰ ਹਾਲਾਤ 'ਚ ਉੱਥੇ ਧਰਿਆ, ਉਹਦੇ ਕਿੰਨਾ ਚਿਰ ਸਾਹ ਚੱਲਦੇ ਸੀ, ਕਿੱਥੇ ਉਹ ਪੂਰਾ ਹੋਇਆ, ਇਹਨਾਂ ਨੂੰ ਕੀ ਪਤਾ। ਅਸੀਂ ਆਖਿਆ ਵੀ ਤੁਹਾਨੂੰ ਪਤਾ ਤੁਹਾਡੀ ਪੁਲਿਸ ਤਾਂ ਭੱਜ ਗਈ ਸੀ, ਪਾਸੇ ਖੜੀ ਸੀਗੀ ਆਪਣੇ ਜਿਹੜੀ ਉੱਥੇ ਸ਼ੈਲਰ ਜਾਂ ਨਹੀਂ ਜਿੱਥੇ ਆਪਣੀਆਂ ਗੱਠਾਂ ਪਈਆਂ ਸੀ।
ਜੀ।
ਤੁਹਾਡੀ ਪੁਲਿਸ ਦਾ ਕੰਮ ਸੀ ਉਹਨਾਂ ਦੇ ਮੂਹਰੇ ਖੜਨ ਦਾ, ਪੰਜਾਬ ਪੁਲਿਸ ਦਾ।
ਪੰਜਾਬ ਪੁਲਿਸ ਦਾ,
ਇਹ ਤਾਂ ਭੱਜੀ ਆ ਸਾਰੇ ਪਾਸੇ ਸਾਈਡ ਤੇ, ਉਹਨਾਂ ਨੂੰ ਰਾਹ ਖੁੱਲ੍ਹਾ ਕੀਤਾ ਇਹਨਾਂ ਨੇ ਵੀ ਯਾਰ ਇਹਨਾਂ ਤੇ ਲਾਠੀ ਚਾਰਜ ਕਰ ਲਓ, ਲੱਤਾਂ ਤੋੜ ਲਓ, ਸਾਰੇ ਟਰੈਕਟਰ ਭੰਨ ਦਿਓ। ਇਹ ਤਾਂ ਇਹਨਾਂ ਦੀ ਮੌਜੂਦਗੀ 'ਚ ਭੰਨਿਆ। ਇਹਨਾਂ ਨੇ ਆਖਿਆ ਵੀ ਅਸੀਂ ਕਿਸੇ ਕੈਮਰੇ ਦੇ ਸਾਹਮਣੇ ਨਾ ਆ ਜਾਈਏ।
ਉਹ ਸਾਰਾ ਕੁਝ ਪੰਜਾਬ ਦੀਆਂ ਹੱਦਾਂ 'ਚ ਹੋਇਆ ਤੇ ਬਾਹਰ ਹੋਇਆ।
ਨਹੀਂ, ਇਹੀ ਸਵਾਲ ਤਾਂ ਆਪੇ ਆ ਗਿਆ, ਤੂੰ ਸਵਾਲ ਗੁਰਪ੍ਰੀਤ ਦੇਤਾ। ਫੌਜ ਤੇ ਇਹੋ ਜਿਹੀ ਹੁੰਦੀ ਹੁੰਦੀ ਸਾਡੇ ਨੌਜਵਾਨ ਨੇ ਲੱਤਾਂ ਤੋੜਤੀਆਂ, ਬੋਰਿਆਂ 'ਚ ਪਾ ਕੇ ਕੁੱਟਿਆ ਗਿਆ, ਟਰੈਕਟਰ ਭੰਨੇ ਗਏ, ਉਦੋਂ ਇਹ ਕਿੱਥੇ ਸੀ ਪੁਲਿਸ?
ਸੈਂਟਰ ਸਰਕਾਰ ਨਾਲ ਜਿਹੜਾ ਪੰਜਾਬ ਸਰਕਾਰ ਮੋਢੇ ਨਾਲ ਮੋਢਾ ਲਾ ਕੇ ਖੜੀ ਹੈ।
ਐਫ ਆਈ ਆਰ ਕਿਉਂ ਨਹੀਂ ਹੁੰਦੀ?
ਨਹੀਂ ਫਿਰ ਤੁਸੀਂ
ਜੇ ਪੰਜਾਬ ਸਰਕਾਰ ਹੋਵੇ, ਉਹਨਾਂ ਕੋਲੇ ਹਦਾਇਤਾਂ ਹੋਣ, ਮੁੱਖ ਮੰਤਰੀ ਬੋਲ ਚੁੱਕਿਆ, ਟਵੀਟ ਕਰ ਚੁੱਕਿਆ ਕਿ ਮੈਂ ਕਾਨੂੰਨੀ ਕਾਰਵਾਈ ਕਰੂੰਗਾ, ਕਦੋਂ ਕਰੂ?
ਉਹ ਕਹਿੰਦੇ
ਕੱਲ ਨੂੰ ਇਹੀ ਤੁਹਾਡੇ ਮੀਡੀਆ, ਇਹੀ ਲੋਕ ਇਹ ਕਹਿਣਗੇ ਵੀ ਸਾਡਾ ਬੱਚਾ ਕਰੋੜ ਰੁਪਏ 'ਚ ਵੇਚਤਾ, ਦੋਸ਼ੀ ਬਾਹਰ ਫਿਰਦੇ ਆ। ਸਵਾਲ ਇਸ ਗੱਲ ਦਾ, ਕਰੋੜ ਰੁਪਈਆ ਨਾ ਅਸੀਂ ਲੋਕਾਂ ਤੋਂ ਇਕੱਠਾ ਕਰਕੇ ਦੇ ਦਿਆਂਗੇ, ਲੋਕ ਦੇ ਦੇਣਗੇ ਇਹ ਗੱਲ, ਪਰ ਦੋਸ਼ੀ ਨੂੰ ਸਜ਼ਾ ਕੌਣ ਦਵਾਊ?
ਬਿਲਕੁਲ।
ਅਸੀਂ ਆਪਦੇ ਨੌਜਵਾਨ ਪੈਸਾ ਲਈ ਨਹੀਂ ਮਰਵਾ ਰਹੇ, ਅਸੀਂ ਆਜ਼ਾਦੀ ਲਈ ਲੜ ਰਹੇ ਹਾਂ। ਸਾਡੀ ਪਾਰਲੀਮੈਂਟ 'ਚ ਜਿਹੜੇ ਇੱਥੇ ਕਹਿੰਦੇ ਨੇ ਮੈਂ ਤਾਂ ਕੋਈ ਐਮਪੀ ਆ ਜੀ, ਮੈਂ ਕਾਂਗਰਸੀ ਆ, ਮੈਂ ਅਕਾਲੀ ਆ, ਬੀਜੇਪੀ ਆ, ਇਹਨਾਂ ਦੇ ਮੂੰਹ ਪਤਾ ਨਹੀਂ ਕਿਉਂ ਬੰਦ ਆ ਸਾਰਿਆਂ ਦੇ। ਬਾਹਰਲੀ ਪਾਰਲੀਮੈਂਟ 'ਚ ਤਾਂ ਸਾਡੇ ਹੱਕ 'ਚ ਬੋਲ ਰਹੇ ਨੇ ਐਮਪੀ ਕਿ ਸ਼ੁਭਕਰਨ ਦਾ ਜਿਹੜਾ ਕਤਲ ਹੋਇਆ ਇਹਦੇ ਦੋਸ਼ੀ ਮੂਹਰੇ ਆਉਣੇ ਚਾਹੀਦੇ ਆ। ਆ ਸਾਡੇ ਵਾਲੇ ਅੰਦਰ ਬੈਠੇ ਨੇ ਸਾਰੇ ਲੁਕੇ। ਪੈਸੇ ਦਾ ਇਸ਼ੂ ਨਹੀਂ ਵੱਡਾ, ਇਹ ਤਾਂ ਮੰਨ ਲਓ ਚੁੱਕ ਕੇ ਸਾਡੇ ਨੌਜਵਾਨ ਮਾਰਦਿਆ ਕਰਨਗੇ, ਕਹਿ ਕਰਨਗੇ ਅਸੀਂ ਕਰੋੜ ਦਿੰਦੇ ਆ। ਕੱਲ ਨੂੰ ਅਡਾਨੀ ਅੰਬਾਨੀ ਨਾਲ ਪੰਗਾ ਲੈਣਾ, ਇਹ ਛੋਟਾ ਨਹੀਂ ਪੰਗਾ। ਜਿਹੜੇ ਲੋਕ ਅੱਜ ਵੀ ਨਹੀਂ ਹਜੇ ਘਰਾਂ ਚੋਂ ਨਿਕਲਦੇ ਕਿ ਕੋਈ ਲੋੜ ਨਹੀਂ, ਜਿਹੜੀ ਅੱਜ ਫੌਜ ਬਾਰਡਰਾਂ ਤੇ ਲਾਈ ਹੈ ਨਾ, ਇਹ ਸਾਡੇ ਖੇਤਾਂ ਤੇ ਸਾਡੇ ਪਿੰਡਾਂ 'ਚ ਆ ਕੇ ਲੱਗੂਗੀ, ਇਹ ਛੋਟੀ ਨਹੀਂ ਗੱਲ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ gurpreet kotli ਤੇ ਇਸ ਵਕਤ ਮੌਜੂਦ ਹਾਂ ਰਾਮਪੁਰਾ ਫੂਲ ਦੇ ਵਿੱਚ। ਰਾਮਪੁਰਾ ਫੂਲ ਦੇ ਵਿੱਚ ਸ਼ੁਭਕਰਨ ਨੂੰ ਇਨਸਾਫ ਦਿਵਾਉਣ ਵਾਸਤੇ ਜਿਹੜਾ ਆਪਾਂ ਕਿ ਬਠਿੰਡਾ ਚੰਡੀਗੜ੍ਹ ਹਾਈਵੇ ਰੋਕਿਆ। ਮੇਰੇ ਨਾਲ ਨੇ ਸੂਬਾ ਸਕੱਤਰ ਕੋਟਾ ਸਾਹਿਬ। ਕੋਟਾ ਸਾਹਿਬ, ਜਿਹੜਾ ਤੁਹਾਨੂੰ ਕਿਉਂ ਜਿਹੜਾ ਹੈਗਾ ਆਪਾਂ ਕਿ ਖਨੌਰੀ ਛੱਡ ਕੇ ਰਾਮਪੁਰੇ ਆਉਣਾ ਪਿਆ?
ਨਹੀਂ, ਖਨੌਰੀ ਨਹੀਂ ਅਸੀਂ ਛੱਡਿਆ, ਖਨੌਰੀ ਮੋਰਚਾ ਆਪਣਾ ਉਵੇਂ ਜੇਕਰ ਚੱਲਦਾ। ਉਹਦੇ ਵਿੱਚੋਂ ਜਿਹੜਾ ਪਿੰਡ ਵੱਲੋਂ ਤੋਂ ਆਪਣਾ ਕਿਸਾਨ ਸ਼ਹੀਦ ਹੋਇਆ ਸ਼ੁਭਕਰਨ, ਉਹ ਲਗਾਤਾਰ ਪਰਿਵਾਰ ਵਿਚਾਰਾ ਬੈਠਾ ਉਸ ਗਲਤੀ ਦੇ ਵਿੱਚ। ਪਰਿਵਾਰ ਕੱਲ ਜਿਹੜੀ ਆਪਾਂ ਅਸੀਂ ਕੈਂਡਲ ਮਾਰਚ ਕੱਢਿਆ, ਕੈਂਡਲ ਮਾਰਚ ਦੇ ਵਿੱਚ ਵੀ ਸ਼ਾਮਲ ਹੋਇਆ, ਖਨੌਰੀ ਬਾਰਡਰ ਤੇ ਸੀ। ਔਰ ਰਾਤ ਅਸੀਂ ਇੱਥੇ ਆਏ ਹਾਂ, ਪ੍ਰਸ਼ਾਸਨ ਕਿਤੇ ਨਾ ਕਿਤੇ ਸਰਪੰਚ ਤੇ ਦਬਾਅ ਪਾ ਲਿਆ, ਕਦੇ ਰਿਸ਼ਤੇਦਾਰਾਂ ਤੇ ਦਬਾਅ ਪਾ ਲਿਆ, ਕਿਸੇ ਤੇ ਕੋਈ ਦਬਾਅ ਪਾਉਣ 'ਚ ਹੀ ਲੱਗਿਆ ਹੋਇਆ। ਤੈਨੂੰ ਸਾਡੀ ਕੋਈ ਵੱਡੀ ਮੰਗ ਨਹੀਂ, ਅਸੀਂ ਕਹਿੰਦੇ ਹਾਂ ਵੀ ਕਾਨੂੰਨੀ ਕਾਰਵਾਈ ਕਰ, ਐਫ ਆਈ ਆਰ ਲੌਜ ਕਰੋ।
ਹੂੰ
ਸਰਕਾਰ ਕਹਿੰਦੀ ਐਫ ਆਈ ਆਰ ਲੌਜ ਨਹੀਂ ਕਰਨੀ। ਉਹਨੂੰ ਇੱਕੀ ਤਰੀਕ ਦੀ ਜਿਹੜੀ ਉਸ ਪਰਿਵਾਰ ਦੀ, ਸਾਡੇ ਨੌਜਵਾਨ ਦੀ ਡੈੱਡ ਬਾਡੀ ਉੱਥੇ ਪਟਿਆਲੇ ਰਜਿੰਦਰਾ ਹਸਪਤਾਲ 'ਚ ਪਈ ਹੈ। ਸਾਡੀ ਮੰਗ ਹੈ ਕਿ ਐਫ ਆਈ ਆਰ ਲੌਜ ਕਰੋ। ਇਹ ਕਹਿੰਦੇ ਐਫ ਆਈ ਆਰ ਬਾਅਦ 'ਚ ਕਰਾਂਗੇ, ਸਾਨੂੰ ਪੜਤਾਲ ਕਰ ਲੈਣ ਦਿਓ।
ਜੀ
ਪੜਤਾਲ ਬਾਹਰ ਕਿਹੜੇ ਤੋਂ ਕਰਾਉਣਗੇ, ਕਿਹੜੀ ਸਿੱਟ ਬਣਾਉਣਗੇ ਤੇ ਬਾਹਰ ਪਰਚਾ ਐਫ ਆਈ ਆਰ ਦਰਜ ਕਿਵੇਂ ਹੋਊਗੀ? ਸਾਨੂੰ ਤਾਂ ਇਹੋ ਜਿਹੀਆਂ ਗੱਲਾਂ ਵੀ ਆਈਆਂ ਵੀ ਇਹਨਾਂ ਤੇ ਪ੍ਰੈਸ਼ਰ ਪਾ ਰਹੀ ਹੈ ਹਰਿਆਣਾ ਸਰਕਾਰ ਕਿ ਇਹ ਸ਼ੁਭਕਰਨ ਦੀ ਡੈੱਡ ਬਾਡੀ ਸਾਨੂੰ ਦਿੱਤੀ ਜਾਵੇ, ਇਹ ਸਾਡੀ ਉਹਦੇ ਕੀਤੀ ਹੈ।
ਜੀ
ਅਸੀਂ ਕਹਿੰਦੇ ਆ ਵੀ ਉਹਦੀ ਜਿਹੜੀ ਮੌਤ ਹੈ ਚੱਕਿਆ ਕਿਹਨੇ ਆ? ਨਾ ਹਰਿਆਣਾ ਪੁਲਿਸ ਨੇ ਚੱਕਿਆ, ਨਾ ਉਹ ਪੰਜਾਬ ਪੁਲਿਸ ਨੇ ਚੱਕਿਆ, ਚੱਕਿਆ ਤਾਂ ਅਸੀਂ ਉਹ। ਸਾਡੇ ਮੁੰਡੇ ਨਾਲ ਉਹਨੂੰ ਜਿਹੜੇ ਲੈ ਕੇ ਆਏ, ਉਹਨੂੰ ਹਾਲਾਤ 'ਚ ਉੱਥੇ ਧਰਿਆ, ਉਹਦੇ ਕਿੰਨਾ ਚਿਰ ਸਾਹ ਚੱਲਦੇ ਸੀ, ਕਿੱਥੇ ਉਹ ਪੂਰਾ ਹੋਇਆ, ਇਹਨਾਂ ਨੂੰ ਕੀ ਪਤਾ। ਅਸੀਂ ਆਖਿਆ ਵੀ ਤੁਹਾਨੂੰ ਪਤਾ, ਤੁਹਾਡੀ ਪੁਲਿਸ ਤਾਂ ਭੱਜ ਗਈ ਸੀ, ਪਾਸੇ ਖੜੀ ਸੀਗੀ ਆਪਣੇ ਜਿਹੜੀ ਉੱਥੇ ਸ਼ੈਲਰ ਜਾਂ ਨਹੀਂ ਜਿੱਥੇ ਆਪਣੀਆਂ ਗੱਠਾਂ ਪਈਆਂ ਸੀ।
ਜੀ
ਤੁਹਾਡੀ ਪੁਲਿਸ ਦਾ ਕੰਮ ਸੀ ਉਹਨਾਂ ਦੇ ਮੂਹਰੇ ਖੜਨ ਦਾ, ਪੰਜਾਬ ਪੁਲਿਸ ਦਾ।
ਪੰਜਾਬ ਪੁਲਿਸ ਦਾ।
ਇਹ ਤਾਂ ਭੱਜੀ ਆ ਸਾਰੇ ਪਾਸੇ ਸਾਈਡ ਤੇ, ਉਹਨਾਂ ਨੂੰ ਰਾਹ ਖੁੱਲ੍ਹਾ ਕੀਤਾ ਇਹਨਾਂ ਨੇ ਵੀ ਯਾਰ ਇਹਨਾਂ ਤੇ ਲਾਠੀ ਚਾਰਜ ਕਰ ਲਓ, ਲੱਤਾਂ ਤੋੜ ਲਓ, ਸਾਰੇ ਟਰੈਕਟਰ ਭੰਨ ਦਿਓ। ਇਹ ਤਾਂ ਇਹਨਾਂ ਦੀ ਮੌਜੂਦਗੀ 'ਚ ਭੰਨਿਆ। ਇਹਨਾਂ ਨੇ ਆਖਿਆ ਵੀ ਅਸੀਂ ਕਿਸੇ ਕੈਮਰੇ ਦੇ ਸਾਹਮਣੇ ਨਾ ਆ ਜਾਈਏ, ਉੱਥੇ ਪੁਲਿਸ ਭੱਜੀ ਆ ਪਿੱਛੇ।
ਨਹੀਂ, ਪੰਜਾਬ ਪੁਲਿਸ ਤੁਹਾਡੀ ਹਿਫਾਜ਼ਤ ਵਾਸਤੇ ਪੰਜਾਬ ਸਰਕਾਰ ਨੇ ਜਗ੍ਹਾ ਜਗ੍ਹਾ ਲਾਈ ਹੋਈ ਹੈ। ਤੁਹਾਡੇ ਤੁਸੀਂ ਕਹਿੰਦਾ ਵੀਹ ਪੱਚੀ ਟਰੈਕਟਰ ਟੁੱਟ ਗਏ ਆ, ਕਾਫੀ ਮੁੰਡੇ ਦੇ ਸੱਟਾਂ ਮਾਰੀਆਂ, ਕਈਆਂ ਨੂੰ ਬੋਰੀਆਂ ਪਾ ਕੇ ਲੈ ਕੇ ਚੱਕ ਕੇ। ਉਦੋਂ ਪੰਜਾਬ ਪੁਲਿਸ ਉਹ ਸਾਰਾ ਕੁਝ ਪੰਜਾਬ ਦੀਆਂ ਹੱਦਾਂ 'ਚ ਹੋਇਆ ਤੇ ਬਾਹਰ ਹੋਇਆ।
ਨਹੀਂ, ਇਹੀ ਸਵਾਲ ਤਾਂ ਆਪੇ ਆ ਗਿਆ, ਤੂੰ ਸਵਾਲ ਗੁਰਪ੍ਰੀਤ ਦੇਤਾ। ਫਾਜ ਤੇ ਇਹੋ ਜਿਹੀ ਹੁੰਦੀ ਹੁੰਦੀ ਸਾਡੇ ਨੌਜਵਾਨ ਨੇ ਲੱਤਾਂ ਤੋੜਤੀਆਂ, ਬੋਰਿਆਂ 'ਚ ਪਾ ਕੇ ਕੁੱਟਿਆ ਗਿਆ, ਟਰੈਕਟਰ ਭੰਨੇ ਗਏ, ਉਦੋਂ ਇਹ ਕਿੱਥੇ ਸੀ ਪੁਲਿਸ? ਕਿ ਇਹੋ ਜਿਹੀ ਹਿਫਾਜ਼ਤ ਕਰਨਾ ਚਾਹੁੰਦੇ ਸੀ? ਇਹਨਾਂ ਨੇ ਤਾਂ ਪਿੱਛੇ ਕੈਂਟਰ ਰੇਤੇ ਦੇ ਭਰ ਕੇ ਲਾਏ ਸੀ ਵੀ ਕਿਸਾਨ ਇਸ ਧਰਨੇ 'ਚ ਨਾ ਜੇ। ਦੋਨਾਂ ਸਰਕਾਰਾਂ ਦੀ ਬਿਉਂਤ ਸੀ ਕਿ ਇਹਨੂੰ ਕਵਰ ਕਰਕੇ, ਕੰਟਰੋਲ ਕਰਕੇ ਇੱਥੇ ਹੀ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਪਰ ਕਿਸਾਨਾਂ ਦਾ ਜੋਸ਼ ਉਹਨੇ ਪਿਆ ਨਹੀਂ ਪੱਲੇ ਇਹਨਾਂ ਦੇ ਵੀ ਕਿਸਾਨਾਂ ਦਾ ਇਕੱਠ ਜਾਣ ਹੁਣ ਜ਼ਿਆਦੇ। ਤਾਂ ਇਹ ਸਾਰੀ ਬਿਉਂਤਬੰਦੀ ਕੋਈ ਭੁਲੇਖਾ ਨਹੀਂ ਕਿ ਪੰਜਾਬ ਸਰਕਾਰ ਉਹਨਾਂ ਤੋਂ ਲੈ ਦੀ ਚੱਲ ਰਹੀ ਹੈ, ਗ੍ਰਹਿ ਵਿਭਾਗ ਦੇ ਜਿਹੜੇ ਕਾਨੂੰਨ ਹੈ ਉਹਦੀ ਪਾਲਣਾ ਕਰ ਰਿਹਾ ਹੈ। ਇਹ
ਤੁਸੀਂ ਕਹਿਣਾ ਵੀ ਸੈਂਟਰ ਸਰਕਾਰ ਨਾਲ ਜਿਹੜਾ ਪੰਜਾਬ ਸਰਕਾਰ ਮੋਢੇ ਨਾਲ ਮੋਢਾ ਲਾ ਕੇ ਖੜੀ ਹੈ।
ਐਫ ਆਈ ਆਰ ਕਿਉਂ ਨਹੀਂ ਹੁੰਦੀ?
ਨਹੀਂ ਫਿਰ ਤੁਸੀਂ
ਜੇ ਪੰਜਾਬ ਸਰਕਾਰ ਹੋਵੇ, ਉਹਨਾਂ ਕੋਲੇ ਹਦਾਇਤਾਂ ਹੋਣ, ਮੁੱਖ ਮੰਤਰੀ ਬੋਲ ਚੁੱਕਿਆ, ਟਵੀਟ ਕਰ ਚੁੱਕਿਆ ਕਿ ਮੈਂ ਕਾਨੂੰਨੀ ਕਾਰਵਾਈ ਕਰੂੰਗਾ, ਕਦੋਂ ਕਰੂ?
ਉਹ ਕਹਿੰਦੇ ਵੀ ਨਹੀਂ ਇੱਕ ਕਰੋੜ ਦਾ ਮੁਆਵਜ਼ਾ, ਪਰਿਵਾਰ ਨੂੰ ਨੌਕਰੀ ਹੈ ਤੋਂ ਸੰਤੁਸ਼ਟ ਨਹੀਂ ਯੂਨੀਅਨ?
ਸਵਾਲ ਬਹੁਤ ਵੱਡਾ ਇਹ ਘਟਨਾ ਯੂਪੀ ਦੇ ਵਿੱਚ ਹੋਈ, ਉਹ ਪਰਿਵਾਰ ਸਮਝੌਤਾ ਕਰ ਗਈ, ਦੋਸ਼ੀ ਬਾਹਰ ਫਿਰਦਾ ਮੰਤਰੀ ਉਹ, ਜਿਹੜੇ ਸਾਡੇ ਕਿਸਾਨ ਨੂੰ ਚੱਕ ਕੇ ਲੈ ਕੇ ਟਰੈਕਟਰ ਵਾਲੇ ਕੰਟਰੋਲ ਕਰਿਆ ਪਰਿਵਾਰ ਤੇ, ਉਹ ਜੇਲ੍ਹ 'ਚ ਨੇ।
ਜੀ ਜੀ
ਕੱਲ ਨੂੰ ਇਹੀ ਤੁਹਾਡੇ ਮੀਡੀਆ, ਇਹੀ ਲੋਕ ਇਹ ਕਹਿਣਗੇ ਵੀ ਸਾਡਾ ਬੱਚਾ ਕਰੋੜ ਰੁਪਏ 'ਚ ਵੇਚਤਾ, ਦੋਸ਼ੀ ਬਾਹਰ ਫਿਰਦੇ ਆ।
ਹੂੰ
ਸਵਾਲ ਇਸ ਗੱਲ ਦਾ, ਕਰੋੜ ਰੁਪਈਆ ਨਾ ਅਸੀਂ ਲੋਕਾਂ ਤੋਂ ਇਕੱਠਾ ਕਰਕੇ ਦੇ ਦਿਆਂਗੇ, ਲੋਕ ਦੇ ਦੇਣਗੇ ਇਹ ਗੱਲ, ਪਰ ਦੋਸ਼ੀ ਨੂੰ ਸਜ਼ਾ ਕੌਣ ਦਵਾਊ?
ਬਿਲਕੁਲ।
ਮਸਲਾ ਵੱਡਾ ਇੱਥੇ ਹੈ, ਐਫ ਆਈ ਆਰ ਦਰਜ ਕੇ ਗੋਲੀ ਕਿਵੇਂ ਚੱਲੀ, ਕਿਹਨੇ ਚਲਵਾਈ, ਕੌਣ ਸੀਗਾ ਜਿਹੜੇ ਉੱਥੇ ਇਹੋ ਜਿਹਾ ਕੁਛ ਉਹਨਾਂ ਨੇ ਕਾਰਵਾਈ ਕੀਤੀ, ਸਾਰੇ ਪ੍ਰਬੰਧ ਕੀਤੇ, ਉਹ ਕਿਹਦੀਆਂ ਹਦਾਇਤਾਂ ਦੇ ਮੁਤਾਬਕ ਕੀਤੇ। ਇੱਥੋਂ ਭੱਜਦੀ ਹੈ ਸਰਕਾਰ।
ਤੁਹਾਡਾ
ਪੈਸੇ ਦਾ ਕੋਈ ਇਸ਼ੂ ਨਹੀਂਗਾ।
ਆ ਤੁਸੀਂ
ਲੋਕਾਂ ਦੇ ਉਹਨਾਂ ਦੇ ਮੈਨੂੰ ਲੱਗਦਾ ਹੁਣ ਵੀ ਖਾਤੇ ਪੁੱਛੀ ਜਾਂਦੇ ਨੇ ਸਾਥੋਂ, ਜਿੰਨੇ ਸਰਕਾਰ ਨੇ ਦੇਣੇ ਉਹਨੇ ਤਾਂ ਆ ਗਏ ਹੋਣਗੇ ਉਹਨਾਂ ਦੇ।
ਉਹਨਾਂ ਦਾ ਜੀ ਅਕਾਊਂਟ ਬੰਦ ਹੋ ਗਿਆ।
ਨਹੀਂ ਨਹੀਂ, ਇਹ ਸਵਾਲ ਨਹੀਂਗਾ, ਪੈਸੇ ਦਾ ਨਹੀਂ ਸਵਾਲ।
ਬਿਲਕੁਲ ਉਹ ਕੌਣ
ਅਸੀਂ ਆਪਦੇ ਨੌਜਵਾਨ ਪੈਸੇ ਲਈ ਨਹੀਂ ਮਰਵਾ ਰਹੇ, ਅਸੀਂ ਆਜ਼ਾਦੀ ਲਈ ਲੜ ਰਹੇ ਹਾਂ। ਕਿ ਅਸੀਂ ਕਹਿੰਦੇ ਹਾਂ ਕਿ ਉਹਨੂੰ ਸ਼ਹੀਦੀ ਦਾ ਦਰਜਾ ਮਿਲਣਾ ਚਾਹੀਦਾ। ਸਾਡੇ ਕਿਸਾਨ ਅੰਦੋਲਨ ਦਾ ਸ਼ਹੀਦ ਆ ਉਹ, ਉਹ ਸਾਡੇ ਇਕੱਲਿਆਂ ਦਾ ਨਹੀਂਗਾ, ਸਮੁੱਚੇ ਭਾਰਤ ਦਾ ਬਣ ਚੁੱਕਿਆ। ਸਾਡੀ ਪਾਰਲੀਮੈਂਟ 'ਚ ਜਿਹੜੇ ਇੱਥੇ ਕਹਿੰਦੇ ਨੇ ਮੈਂ ਤਾਂ ਕੋਈ ਐਮਪੀ ਆ ਜੀ, ਮੈਂ ਕਾਂਗਰਸੀ ਆ, ਮੈਂ ਅਕਾਲੀ ਆ, ਬੀਜੇਪੀ ਆ, ਇਹਨਾਂ ਦੇ ਮੂੰਹ ਪਤਾ ਨਹੀਂ ਕਿਉਂ ਬੰਦ ਆ ਸਾਰਿਆਂ ਦੇ। ਬਾਹਰਲੀ ਪਾਰਲੀਮੈਂਟ 'ਚ ਤਾਂ ਸਾਡੇ ਹੱਕ 'ਚ ਬੋਲ ਰਹੇ ਨੇ ਐਮਪੀ ਕਿ ਸ਼ੁਭਕਰਨ ਦਾ ਜਿਹੜਾ ਕਤਲ ਹੋਇਆ ਇਹਦੇ ਦੋਸ਼ੀ ਮੂਹਰੇ ਆਉਣੇ ਚਾਹੀਦੇ ਆ। ਆ ਸਾਡੇ ਵਾਲੇ ਅੰਦਰ ਬੈਠੇ ਨੇ ਸਾਰੇ ਲੁਕੇ।
ਇੱਥੋਂ ਤੱਕ ਸ਼ੁਭਕਰਨ ਦੇ ਜਿਹੜਾ ਆਪਾਂ ਕਿ ਪਰਿਵਾਰ ਨੂੰ ਵੀ ਕਹਿੰਦੇ ਖਨੌਰੀ ਲੈ ਗਈ ਕਿਸਾਨ ਯੂਨੀਅਨ ਵੀ ਕਿਤੇ ਪਰਿਵਾਰ ਦੇ ਦਬਾਅ ਪਾਇਆ ਜਾਵੇ, ਸੱਚੀ ਗੱਲ ਤੇ ਵੈਸੇ
ਕੋਈ ਨਹੀਂ, ਜਿਹੜੇ ਕੈਂਡਲ ਮਾਰਚ ਕੱਢਿਆ ਸੀ ਦੋਨੇ ਮੋਰਚੇ ਕੱਲ੍ਹ ਨੂੰ ਪਿੰਡਾਂ 'ਚ ਵੀ ਕੱਢਿਆ, ਪਰਿਵਾਰ ਸ਼ਾਮਲ ਹੋਇਆ, ਪਰਿਵਾਰ ਨੇ ਜਾ ਕੇ ਉੱਥੇ ਇੰਟਰਵਿਊ ਦੇ ਕੈਮਰੇ ਦੇ ਸਾਹਮਣੇ ਲਿਆ। ਪਰਿਵਾਰ ਅੱਜ ਇੱਥੇ ਹੈ, ਪਰਿਵਾਰ ਐ ਕੋਈ ਲੁੱਕ ਕੇ ਨਹੀਂ ਕਾਰਵਾਈ ਕਰਨ ਲੱਗਿਆ। ਪ੍ਰਸ਼ਾਸਨ ਦਾ ਜ਼ੋਰ ਹੁੰਦਾ ਹੈ ਟੇਢੇ ਵਿੰਗੇ ਢੰਗ ਦੇ ਨਾਲ, ਠੀਕ ਹੈ, ਉਹ ਪਾਈ ਜਾਵੇ ਕੁਛ ਵੀ ਕਰਨ
ਕੋਟਾ ਸਾਹਿਬ, ਲਾਸਟ ਵਾਲਾ ਇੱਥੇ ਜਿਹੜਾ ਹੈਗਾ ਰਾਮਪੁਰਾ ਦੀਆਂ ਚੰਡੀਗੜ੍ਹ ਬਠਿੰਡਾ ਹਾਈਵੇ ਕਿੰਨਾ ਚਿਰ ਰੋਕੋਗੇ ਤੁਸੀਂ?
ਅਣਮੱਥੇ ਸਮੇਂ ਜਿੰਨਾ ਚਿਰ ਐਫ ਆਈ ਆਰ ਦਰਜ ਨਹੀਂ ਕਰਦੇ।
ਮਤਲਬ ਤੁਸੀਂ ਇਹ ਜਗ੍ਹਾ ਤਾਂ ਚੁਣੀ ਆ ਵੀ ਜਿਹੜੇ ਨੇੜੇ ਦੇ ਲੋਕ ਆ, ਖਾਸ ਕਰਕੇ ਆਪਾਂ ਕਿ ਮੰਡੀ ਕਲਾ ਬਲਾਕ ਆ ਵੀ ਇੱਥੇ ਆਉਂਦਾ ਰਹੇ, ਆਪਣਾ ਖਨੌਰੀ ਨਾਲ ਨਾਲ ਚੱਲਦਾ ਰਹੇ ਜੀ।
ਨਹੀਂ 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 ਬੱਲੋ ਬਲਾ ਬੱਲੋ ਜਿਹੜਾ ਪਿੰਡ ਹੈ ਸਾਡੇ ਬਲਾਕ 'ਚ ਪੈਂਦਾ ਰਾਮਪੁਰੇ 'ਚ, ਰਾਮਪੁਰਾ ਬਲਾਕ ਵੱਲੋਂ ਜਾਮ ਲਾਇਆ ਹੋਇਆ। ਜੇ ਅਗਰ ਇਹ ਨਹੀਂ ਕੋਈ ਸੁਣਵਾਈ ਹੁੰਦੀ, ਨਹੀਂ ਕੋਈ ਕਾਰਵਾਈ ਕਰਦੇ, ਕੱਲ੍ਹ ਨੂੰ ਸਾਰੇ ਪੰਜਾਬ 'ਚ ਕਰਾਂਗੇ।
ਹੁਣ ਤੱਕ ਤੁਹਾਡੀ ਜਿਹੜਾ ਹੈਗਾ ਪੁਲਿਸ ਅਫਸਰਾਂ ਨਾਲ ਵੀ ਗੱਲ ਹੋਈ ਨਾ, ਪੰਜਾਬ ਦੇ ਨੁਮਾਇੰਦਿਆਂ ਨਾਲ ਵੀ ਗੱਲ, ਉਹਨਾਂ ਨੇ ਇਸ ਜਿਹੜਾ ਹੈਗਾ ਆਖਰੀ ਤੁਹਾਨੂੰ ਕੀ ਸ਼ਬਦ ਸੀ ਉਹਨਾਂ ਦੇ ਜਿਹੜਾ ਹੈਗਾ ਸ਼ੁਭਕਰਨ ਦੇ ਮਾਮਲੇ
ਸਾਡੇ ਇਸ ਤਾਂ ਜਿਹੜੇ ਤਾਹਾਂ ਵਾਲੇ ਅਧਿਕਾਰੀ ਹੈ ਪਟਿਆਲੇ ਦੇ ਵਿੱਚ ਚਾਰ ਪੰਜ ਦਿਨ ਦੋ ਦਿਨ ਮੀਟਿੰਗਾਂ ਚੱਲੀ ਗਈਆਂ। ਲਓ ਜੀ ਕਰਦੇ ਆ ਐਫ ਆਈ ਆਰ ਦਰਜ, ਲਿਆਓ ਜੀ ਪਰਿਵਾਰ ਦੇ ਬਿਆਨ। ਉਹ ਮੇਰੇ ਕੋਲੇ ਦਰਖਾਸਤ ਲਿਖੀ ਪਈ ਹੈ ਮੇਰੇ ਜੇਬ 'ਚ ਹੈ।
ਜੀ?
ਜਦੋਂ ਲਿਖ ਕੇ ਸਾਡੇ ਵਕੀਲਾਂ ਨੇ ਫੜਾਈ ਵੀ ਲੈ ਕਰੋ ਜੀ, ਇਹ ਤਾਂ ਜੀ ਨਹੀਂ ਕਰ ਸਕਦੇ, ਇਹਦੀ ਪੜਤਾਲ ਕਰਵਾ ਲੈਣ ਦਿਓ। ਸਾਰੇ ਗੇੜਾਂ ਦੀਆਂ ਜਾਣੇ ਮੀਟਿੰਗਾਂ ਹੋ ਚੁੱਕੀਆਂ, ਹੱਥ ਖੜੇ ਕਰਕੇ ਗਿਆ ਪ੍ਰਸ਼ਾਸਨ, ਮੋਟੇ ਸ਼ਬਦਾਂ 'ਚ ਇਹ ਕਹਿ ਕੇ ਗਿਆ ਕਿ ਅਸੀਂ ਆਪਦੇ ਮੁਲਾਜ਼ਮ ਨਹੀਂ ਮਰਵਾਉਣੇ। ਇਹਦਾ ਮਤਲਬ ਸਾਡੇ ਮੁੰਡੇ ਮਰੀ ਜਾਣ, ਸਾਡੇ ਮੁੰਡਿਆਂ ਤੇ ਗੋਲੀਆਂ ਚੱਲੀ ਜਾਣ, ਜਿਹੜੇ ਨੇ ਚਲਾਈ ਹੈ ਉਹ ਤੇ ਕਾਰਵਾਈ ਨਹੀਂ ਹੋਣੀ ਚਾਹੀਦੀ।
ਕੀ ਹਰਿਆਣਾ ਦੇ
ਇਸ਼ੂ ਵੱਡਾ ਹੈ, ਜਥੇਬੰਦੀਆਂ ਲਈ ਵੀ ਇਸ਼ੂ ਵੱਡਾ ਹੈ, ਦੋਸ਼ੀ ਕਟਹਿਰੇ 'ਚ ਆਉਣਾ ਚਾਹੀਦਾ। ਪੈਸੇ ਦਾ ਇਸ਼ੂ ਨਹੀਂ ਵੱਡਾ, ਕੋਈ ਪੈਸੇ ਦਾ ਇਸ਼ੂ ਨਹੀਂ ਵੱਡਾ। ਇਹ ਤਾਂ ਮੰਨ ਲਓ ਚੁੱਕ ਕੇ ਸਾਡੇ ਨੌਜਵਾਨ ਮਾਰਦਾ ਕਰਨਗੇ, ਕਹਿ ਕਰਨਗੇ ਅਸੀਂ ਕਰੋੜ ਦਿੰਦੇ ਹਾਂ, ਕੱਲ੍ਹ ਨੂੰ ਅਡਾਨੀ ਅੰਬਾਨੀ ਨਾਲ ਪੰਗਾ ਲੈਣਾ।
ਇਹ ਛੋਟਾ ਨਹੀਂ ਪੰਗਾ। ਜਿਹੜੇ ਲੋਕ ਅੱਜ ਵੀ ਨਹੀਂ ਹਜੇ ਘਰਾਂ ਚੋਂ ਨਿਕਲਦੇ ਕਿ ਕੋਈ ਲੋੜ ਨਹੀਂ, ਜਿਹੜੀ ਅੱਜ ਫੌਜ ਬਾਰਡਰਾਂ ਤੇ ਲਾਈ ਹੈ ਨਾ, ਇਹ ਸਾਡੇ ਖੇਤਾਂ ਤੇ ਸਾਡੇ ਪਿੰਡਾਂ 'ਚ ਆ ਕੇ ਲੱਗੂਗੀ। ਇਹ ਛੋਟੀ ਨਹੀਂ ਗੱਲ। ਜਿਹੜਾ ਅੱਜ ਸਾਰੇ ਭਾਰਤ ਦੇ ਵਿੱਚ ਗੈਟ ਦੇ ਅਸੀਂ ਪੁਤਲੇ ਫੂਕ ਰਹੇ ਹਾਂ, ਵੱਡੇ ਵੱਡੇ ਪੁਤਲੇ ਬਣਾ ਫੂਕ ਰਹੇ, ਕਿਉਂ ਫੂਕ ਰਹੇ ਹਾਂ? ਅਸੀਂ ਕਹਿੰਦੇ ਹਾਂ ਭਾਰਤ ਸਰਕਾਰ ਗੈਟ ਤੋਂ ਬਾਹਰ ਆਵੇ। ਆਹ ਜਿਹੜੀਆਂ ਸਾਰੀਆਂ ਹਦਾਇਤਾਂ ਜਿਹੜੀਆਂ ਸਰਕਾਰਾਂ ਗੋਡੇ ਟੇਕੀਆਂ ਹੋਈਆਂ, ਅੱਜ ਉਹਨਾਂ ਦੀ ਮੀਟਿੰਗ ਚੱਲ ਰਹੀ ਹੈ, ਉਨੱਤੀ ਤੱਕ ਮੀਟਿੰਗ ਚੱਲਣੀ ਆ ਉਹਦੀ ਗੈਟ ਦੀ, ਉਹਦੇ ਵਿੱਚ ਆਪਣਾ ਵੀ ਭਾਰਤ ਮੈਂਬਰ ਹੈ, ਅਸੀਂ ਕਹਿੰਦੇ ਤੋਂ ਬਾਹਰ ਆਵੇ। ਇਹ ਸਾਰੀਆਂ ਹਦਾਇਤਾਂ ਦੇ ਖਿਲਾਫ ਸਰਕਾਰ ਗੋਡੇ ਟੇਕੀ ਖੜੀ ਆ ਉਹਨਾਂ ਮੂਹਰੇ। ਲੜਾਈ ਵੱਡੀ ਆ, ਲੋਕਾਂ ਨੂੰ ਛੋਟੀ ਲੱਗਦੀ।
ਅਤੇ ਦਿੱਲੀ ਜਾਣ ਦਾ ਪ੍ਰੋਗਰਾਮ ਦਾ ਤੁਹਾਡਾ ਹੁਣ ਆਖਰੀ ਕੀ ਹੈ ਪ੍ਰੋਗਰਾਮ?
ਦਿੱਲੀ ਦਾ ਅਸੀਂ ਪ੍ਰੋਗਰਾਮ ਕੱਲ੍ਹ ਨੂੰ ਸਾਡੇ ਦੋਨੇ ਫੋਰਮਾਂ ਦੀ ਮੀਟਿੰਗ, ਸਾਡੀ ਇਧਰ ਜਿੰਨੇ ਸਾਡੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਯੂਨੀਅਨ ਹੈ, ਅਸੀਂ ਸਮੁੱਚੇ ਭਾਰਤ ਦੀਆਂ ਕੱਲ੍ਹ ਸੱਦੀਆਂ ਹੋਈਆਂ। ਦੂਜੇ ਪਾਸੇ ਜਿਹੜਾ ਆਪਣਾ ਸ਼ੰਭੂ ਬਾਰਡਰ ਤੇ ਆਪਣਾ ਚੱਲਦਾ, ਉੱਥੇ ਉਹਨਾਂ ਨੇ ਮੀਟਿੰਗ ਸੱਦੀ ਹੋਈ ਆ ਉਹਦੇ ਉਹਨਾਂ ਦੇ ਫੋਰਮ ਦੀ, ਕਿਸਾਨ ਮਜ਼ਦੂਰ ਮੋਰਚੇ ਦੀ। ਦੋਨਾਂ ਸਤਾਈ ਤਰੀਕ ਨੂੰ ਸਾਡੀਆਂ ਜਿਹੜਾ ਮੀਟਿੰਗਾਂ ਹੋਣਗੀਆਂ, ਸਤਾਈ ਤਰੀਕ ਤੋਂ ਦੋਨਾਂ ਫੋਰਮਾਂ ਦੀ ਮੀਟਿੰਗ ਹੋਊਗੀ। ਅਠਾਈ ਨੂੰ ਅਠਾਈ ਨੂੰ ਅਸੀਂ ਸਾਂਝੀ ਮੀਟਿੰਗ ਸ਼ੰਭੂ ਦੇ ਵਿੱਚ ਦੋਨੇ ਫੋਰਮਾਂ ਦੀ ਕਰਕੇ, ਜਿਵੇਂ ਆਪਾਂ ਦਿੱਲੀ ਦੇ ਵਿੱਚ ਕਰਦੇ ਹੁੰਦੇ ਸੀ ਸੰਯੁਕਤ ਕਿਸਾਨ ਮੋਰਚੇ ਦੀ, ਐਵੇਂ ਜੇਕਰ ਮੀਟਿੰਗ ਕਰਕੇ ਅਗਲਾ ਪ੍ਰੋਗਰਾਮ ਉਨੱਤੀ ਨੂੰ ਦੇਵਾਂਗੇ।
ਤੇ ਤਾਂ ਜੀ
ਦਿੱਲੀ ਜਾਣ ਵਾਲਾ ਕੋਈ ਕੈਂਸਲ ਨਹੀਂ, ਦਿੱਲੀ ਹਰ ਹਾਲਤ ਜਾਵਾਂਗੇ। ਅੱਜ ਜਿਹੜੇ ਕੋਰਟ ਵੱਲੋਂ ਜਿਹੜੇ ਉਹੀ ਐਡੇ ਐਡੇ ਲਾਏ ਸੀ, ਅੱਜ ਉਹ ਪੱਟ ਰਹੇ ਆ ਨਾ, ਪਟਾਉਣਗੇ ਲੋਕ ਕਿੰਨਾ ਕੁ ਚਿਰ। ਆਜੋ ਠੀਕ।
ਤੇ ਇੱਕ ਲਾਸਟ ਸਵਾਲ ਤੁਹਾਡਾ ਜਿਹੜਾ ਹੈਗਾ, ਆਪਾਂ ਅੱਗੇ ਸੰਯੁਕਤ ਕਿਸਾਨ ਮੋਰਚਾ ਆਦਿ ਜਿਸ ਤਰ੍ਹਾਂ ਕੋਲ ਹੈ ਤੁਹਾਡਾ ਸੰਯੁਕਤ ਕਿਸਾਨ ਗੈਰ ਰਾਜਨੀਤਿਕ ਮੋਰਚਾ, ਇਹਨਾਂ ਦੇ ਵਿੱਚ ਜਿਹੜਾ ਹੈਗਾ ਕੋਈ ਚੱਲ ਰਹੀ ਹੈ ਗੱਲਬਾਤ ਇਕੱਠਾ ਹੋਣ ਦੀ ਤੇ ਨਹੀਂ ਹਜੇ?
ਵੇਖੋ, ਜ਼ਬਰ ਸਾਰੀ ਦੁਨੀਆ ਨੇ ਦੇਖ ਲਿਆ, ਜੋ ਕੇਂਦਰ ਨੇ ਪਾਇਆ ਉਹ ਸਭ ਕੁਝ ਦੇਖ ਲਿਆ, ਟਰੈਕਟ ਭੰਨੇ ਦੇਖ ਲਏ। ਹਜੇ ਵੀ ਕਿਸੇ ਨੂੰ ਜੇ ਲੱਗਦਾ ਕਿ ਮੈਂ ਨਹੀਂ ਲੜਨਾ, ਇਹ ਤਾਂ ਲੋਕ ਲੜਾਉਣਗੇ, ਲੋਕਾਂ ਦੀ ਆਵਾਜ਼ ਆ, ਲੜਨਾ ਚਾਹੀਦਾ। ਹਾਂ, ਸਾਡੇ ਮਤਭੇਦ ਸਾਰਿਆਂ ਨੂੰ ਪਤਾ, ਜਿਹੜੇ ਅਸੀਂ ਫੋਰਮ ਬਣੇ ਸਾਡੇ ਕਿਹੜਾ ਹੈ ਨਹੀਂ ਵਿੱਚ, ਜਿਹੜੀਆਂ ਉਹਨਾਂ ਨਾਲ ਉਹਨਾਂ ਨੂੰ ਵੀ ਪਤਾ।
ਜੀ ਜੀ
ਇਹ ਮਤਭੇਦ ਰਹਿੰਦੇ ਨੇ, ਇਸ਼ੂ ਵੱਡੇ ਹੁੰਦੇ ਨੇ। ਸਰਕਾਰ ਨਾਲ ਜਦੋਂ ਜ਼ਬਰ ਕਰਦੀ ਹੈ, ਉਸ ਜ਼ਬਰ ਤੇ ਹਮੇਸ਼ਾ ਸਾਡੀਆਂ ਮੀਟਿੰਗਾਂ ਰਹਿੰਦੀਆਂ, ਤਾਲਮੇਲ ਰਹਿੰਦੇ ਹੁੰਦੇ ਆ। ਇਸ਼ੂ ਜਿਹੜੇ ਛੋਟੀ ਲੱਗਦੀ ਹੈ ਕਿਸੇ ਨੂੰ ਐਮ ਐਸ ਪੀ ਕਾਨੂੰਨ ਬਣਾਉਣ ਦੀ ਗੱਲ, ਛੋਟੀ ਲੱਗਦੀ ਹੈ ਸਵਾਮੀਨਾਥਨ ਦੀ ਰਿਪੋਰਟ, ਛੋਟੀ ਲੱਗਦੀ ਹੈ ਸਮੁੱਚੇ ਕਰਜ਼ੇ ਦੀ ਗੱਲ, ਸਮੁੱਚੀ ਜਿਹੜੀ ਸਭ ਨਾਲੋਂ ਗੈਡ ਤੋਂ ਬਾਹਰ ਆਉਣਾ ਸਰਕਾਰ ਨੂੰ, ਬਹੁਤ ਵੱਡੀਆਂ ਮੰਗਾਂ ਨੇ ਸਾਰੇ ਭਾਰਤ ਨੂੰ।
ਜੀ
ਜੇ ਅੱਜ ਨਹੀਂ ਨਾ ਅਸੀਂ ਇਹਨਾਂ ਨੂੰ ਮੋੜ ਸਕਦੇ, ਰਾਜਧਾਨੀ ਆ ਸਾਡੀ, ਰਾਜਧਾਨੀ 'ਚ ਨਹੀਂ ਜਾ ਸਕਦੇ ਕਿਸਾਨ, ਤਾਂ ਫਿਰ ਕਿੱਥੇ ਜਾਣਗੇ, ਕਿੱਥੇ ਆਵਾਜ਼ ਉਠਾਉਣਗੇ? ਇਹ ਵੱਡੇ ਇਸ਼ੂ, ਇਸ ਇਸ਼ੂਆਂ ਤੇ ਸਾਰੇ ਅਸੀਂ ਇਕੱਠੇ ਹੋ ਕੇ ਲੜਾਂਗੇ।
ਹਾਂ, ਕੋਟਾ ਸਾਹਿਬ, ਤੁਸੀਂ ਸਮਾਂ ਦਿੱਤਾ ਤੁਹਾਡਾ ਬਹੁਤ ਬਹੁਤ।
ਧੰਨਵਾਦ। ਆ ਗਏ ਮੈਂ।